ਅਤੀਤਰ ਚ ਨੌਜਵਾਨ ਚਾਰੀਆਂ ਦੀ ਓਟ ਲੈ ਕੇ ਕਰ ਰਹੇ ਸੀ ਨਸ਼ਾ ਉਲਸਵ ਲੋ ਕਰ ਲਈ ਗਏ ਗ੍ਰਿਫਤਾਰ ਮਾਮਲਾ ਤਰਚਕਰ ਨਸ਼ਾ ਸ਼ਟਾਊ ਕੇਂਦਰ ਚ ਕਰਵਾਇਆ ਦਾਖਲ ਦੋ ਹੋਰ ਨਸ਼ਾ ਤਸਕਰ 10 ਗ੍ਰਾਮ ਚਿੱਟੇ ਸਮੇਤ ਪੁਲਸ ਨੇ ਇੱਕ ਗ੍ਰফতার। ਥਾਣਾ ਕਾਦੀਆਂ ਪੁਲਸ ਵੱਲੋਂ ਚਿੱਟਾ ਵੇਚਣ ਜਾ ਰਹੇ ਨਸ਼ਾ ਤਸਕਰਾਂ 10 ਗ੍ਰਾਮ ਚਿੱਟੇ ਸਮੇਤ ਪੁਲਸ ਨੇ ਗ੍ਰফতার ਕੀਤਾ ਹੈ। ਉਥੇ ਹੀ ਚਾਰੀਆਂ ਦੀ ਉੱਤ ਲੈ ਕੇ ਨਸ਼ਾ ਕਰ ਰਹੀ ਸ਼ੇ ਨੌਜਵਾਨਾਂ ਨੂੰ ਵੀ ਫੜਨ ਵਿੱਚ ਪੁਲਸ ਨੇ ਸਫਲਤਾ ਹਾਸਲ ਕੀਤੀ ਹੈ। ਪੁਲਸ ਵੱਲੋਂ ਇਹਨਾਂ ਨੂੰ ਫੜ ਕੇ 27 ਐਨਡੀਪੀ ਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਅਦਾਲਤ ਦੇ ਹੁਕਮ ਤੇ ਇਹਨਾਂ ਨੂੰ ਨਸ਼ੇ ਛਡਾਊ ਕੇਂਦਰ ਚ ਦਾਖਲ ਕਰਵਾ ਦਿੱਤਾ ਹੈ। ਜੇਦੋ ਇਹ ਨਸ਼ਾ ਪੂਰੀ ਤਰ੍ਹਾਂ ਨਾਲ ਛੱਡ ਦੇਣਗੇ ਇਹਨਾਂ ਨੂੰ ਮੋੜ ਤੋਂ ਅਦਾਲਤ ਚ ਪੇਸ਼ ਕੀਤਾ ਜਾਵੇਗਾ। ਇਸ ਬੰਦੀ ਥਾਣਾ ਕ ਨਰਮਲ ਸਿੰਘ ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ ਇਹ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੁੱਧ ਨਸ਼ਿਆਂ ਵਿਰੁੱਧ ਨੂੰ ਜਿਹੜਾ ਵਾ ਕਾਫੀ ਹੰਗਾਰਾ ਮੇਵੇ ਤੇ ਕਾਫੀ ਜਿਹੜਾ ਅਸੀਂ ਕੰਟਰੋਲ ਵੀ ਕਰ ਲਿਆ ਤੇ ਗਾਹ ਵੀ ਕੰਟਰੋਲ ਕਰਾਂਗੇ ਕੱਲ ਇਸੇ ਭਾਵ ਤੇ ਜਿਹੜਾ ਵਾ ਮੈਂ ਇੱਕ ਭਾਨੂੰ ਨਾਂ ਦਾ ਲੜਕਾ ਸੀ ਜਿਹੜਾ ਮੈਨੂੰ ਕਾਫੀ ਦਿਨ ਤੋਂ ਤਲਾਸ਼ੀ ਕਿ ਇੱਕ ਕਾਫੀ ਜੋੜਾਂ ਦੇ ਸਮਾਨ ਵੇਚਦਾ ਹੈ ਤੇ ਮੈਂ ਭਾਨੂੰ ਨੂੰ ਤੇ ਬੱਬਰ ਨੂੰ ਇਹ 10 ਗ੍ਰਾਮ ਸਮਾਨ ਜਿਹੜਾ ਅੱਗੇ ਡਿਲੀਵਰ ਕਰ ਜਾ ਰਹੇ ਸੀ ਇਹਨਾਂ ਨੂੰ ਗ੍ਰਿਫਟਰ ਕਰਕੇ ਤੇ ਇਹਨਾਂ ਦੇ ਉੱਤੇ ਮਕਰਮਾਦ ਦਰਜ ਕੀਤਾ ਉਸ ਤੋਂ ਇਲਾਵਾ ਅਸੀਂ ਇੱਕ ਭੰਗਵਾ ਰੋਡ ਦੇ ਉੱਤੇ ਰੇਲਵੇ ਸਟੇਸ਼ਨ ਦੇ ਲਾਗੇ ਝਾੜੀਆਂ ਨੇ ਕਾਫੀ ਉੱਧਰ ਨੂੰ ਪਟਾਉਣੇ ਕਰਦੇ ਜਾ ਰਹੇ ਸੀ ਤੇ ਉੱਧਰ ਲਟਕੇ ਬੈਠ ਕੇ ਨਾ ਤੇ ਨਸ਼ਾ ਕਰ ਰਹੇ ਸੀ ਛੇ ਨੌਜਵਾਨ ਸੀ ਉਹਨਾਂ ਛਿਆਂ ਨੂੰ ਅਸੀਂ ਕਾਬੂ ਕਰਕੇ ਉਹਨਾਂ ਤੇ 27 ਐਨਡੀ ਐਕਟ ਦਾ ਪਰਚਾ ਦਿੱਤਾ ਜਿਹਦੇ ਤਹਿਤ ਕਿ ਜਿਹੜਾ ਵਾ ਉਹ ਨਸ਼ਾ ਛਡਾਉਣ ਲਈ ਉਹਨਾਂ ਨੂੰ ਮਾਨਜੋਗ ਅਦਾਲਤ ਦੇ ਹੁਕਮ ਨਾਲ ਜੋ ਸਰਕਾਰੀ ਹਸਪਤਾਲਾ ਸਾਡਾ ਉੱਥੇ ਡੀਡਿਕਸ਼ਨ ਸੈਂਟਰ ਬਣਿਆ ਉੱਥੇ ਰੱਖਿਆ ਜਾਂਦਾ ਜਦੋਂ ਉਹਨਾਂ ਦਾ ਨਸ਼ਾ ਛੁੱਟ ਜੇ ਜਾਂ ਨਸ਼ਾ ਛੱਡ ਜਾਣ ਜਾਂ ਸਹੀ ਹੋ ਜਾਣ ਉਦੋਂ ਫਿਰ ਮਾਨਜੋਗ ਅਦਾਲਤ ਤੇ ਪੇਸ਼ ਕਰਕੇ ਤੇ ਉਹਨਾਂ ਨੂੰ ਜਲਾਵਾ ਡਿਸਚਾਰਜ ਕਰਾਇਆ ਜਾਂਦਾ ਹੈ ਇਸੇ ਤਰ੍ਹਾਂ ਹੀ ਗਾਂ ਤੋਂ ਜਿਹੜੀ ਆ ਇਹ ਕਾਰਵਾਈ ਜਾਰੀ ਰਹੇਗੀ ਨਸ਼ੇ ਵਾਲੇ ਕਿਸੇ ਨੂੰ ਵੀ ਜਲਾਵਾ ਉਹ ਬਖਸ਼ਿਆ ਨਹੀਂ ਜਾਏਗਾ ਪਬਲਿਕ ਨੂੰ 30 ਮਹੀਨੇ ਦਾ ਚਾਹ ਪਬਲਿਕ ਨੂੰ ਇਹੀ ਮੇਰੀ ਜਿਹੜੀ ਇੱਕ ਰਿਕਵੈਸਟ ਹੈ ਮਿੰਨਤ ਹੈ ਕਿ ਸਾਡਾ ਸਹਿਯੋਗ ਦਿਓ ਜਿੱਥੇ ਵੀ ਤੁਹਾਨੂੰ ਕੋਈ ਪਤਾ ਲੱਗਦਾ ਕੋਈ ਬੰਦਾ ਨਸ਼ਾ ਵੇਚਦਾ ਹੈ ਜਾਂ ਨਸ਼ਾ ਕਰਦਾ ਹੈ ਵੇਚਣ ਵਾਲੇ ਦਾ ਤੇ ਬਹੁਤ ਜਲਦੀ ਦੋ ਜਿਹੜਾ ਕਰਨ ਵਾਲਾ ਵਾ ਦਾ ਇਹ ਦੱਸੋ ਉਹਨੂੰ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਵਾਂਗੇ ਜਿੱਥੇ ਉਹਦਾ ਫ੍ਰੀ ਦੇ ਵਿੱਚਲਾਜ ਹੋਵੇਗਾ। ਨਾਂ ਉਤਰ ਖੇੜੇਗਾ ਜਾਂ ਫਲਾ ਦੇਗਾ। ਬਿਲਕੁਲ ਜੀ ਕਿਸੇ ਦਾ ਨਾਂ ਸਾਹਮਣੇ ਨਹੀਂ ਆਏਗਾ। ਮੈਂ ਹੁਣ ਤੱਕ ਜਿਹੜੇ ਆ ਉਹ 40 ਤੋਂ ਵੱਧ ਜਿਹੜੇ ਨਸ਼ੇੜੀ ਨਸ਼ੇ ਵਾਲੇ ਸੀਗੇ ਵੇਚਣ ਵਾਲੇ ਤੇ ਜਿਹੜੇ ਐਡਿਕਟਸ ਸੀਗੇ ਉਹ ਕਾਬੂ ਕੀਤੇ ਨੇ ਅੱਜ ਤੱਕ ਕਿਸੇ ਵੀ ਬੰਦੇ ਦਾ ਕੋਈ ਨਾਂ ਨਹੀਂ ਆਇਆ ਸਾਹਮਣੇ। ਕਿ ਕਿੰਨੇ ਮੈਨੂੰ ਫਲਾਏ ਕਿੰਨੇ ਨਹੀਂ।